ਇਸ ਵੇਲੇ ਦੀ ਵੱਡੀ ਖਬਰ ਜੁੜੀ ਹੋਈ ਹੈ ਕੈਬਨਿਟ ਮੀਟਿੰਗ ਦੇ ਨਾਲ। ਕੈਬਨਿਟ ਦੀ ਮੀਟਿੰਗ ਸ਼ੁਰੂ ਹੋ ਚੁੱਕੀ ਹੈ, ਜੋ ਕਿ ਪੂਰੇ Punjab ਦੇ ਲਈ ਖਾਸ ਰਹਿਣ ਵਾਲੀ ਹੈ ਤੇ ਇਸ ਮੀਟਿੰਗ ਦੀ ਅਗਵਾਈ ਖੁਦ ਸੀਐਮ ਮਾਨ ਕਰ ਰਹੇ ਨੇ ਤੇ ਇਸ ਮੀਟਿੰਗ ਦੇ ਵਿੱਚ ਹਰ ਵੱਖ-ਵੱਖ ਏਜੰਡੇ ਦੇ ਉੱਤੇ, ਹਰ ਵੱਖ-ਵੱਖ ਮੁੱਦੇ ਦੇ ਉੱਤੇ ਚਰਚਾਵਾਂ ਹੋਣ ਵਾਲੀਆਂ ਨੇ ਤੇ ਹਰ ਵਰਗ ਦੇ ਲਈ ਇਹ ਮੀਟਿੰਗ ਖਾਸ ਰਹਿਣ ਵਾਲੀ ਹੈ। ਉਸ ਦੇ ਨਾਲ ਹੀ ਕੁਝ ਤਿੰਨ ਅਜਿਹੇ ਮੁੱਖ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਇਸ ਮੀਟਿੰਗ ਦੇ ਵਿੱਚ ਚਰਚਾਵਾਂ ਹੋਣਗੀਆਂ। ਪਹਿਲਾ ਮੁੱਦਾ ਹੈ ਪ੍ਰਾਪਰਟੀ ਖਰੀਦਣ ਸਮੇਂ ਐਨਓਸੀ ਨੂੰ ਖਤਮ ਕਰਨ ਦਾ ਮੁੱਦਾ, ਉਸ ਦੇ ਉੱਤੇ ਵੀ ਇਸ ਤੇ ਚਰਚਾ ਹੋਵੇਗੀ ਤਾਂ ਅੱਜ ਉਸ ਤੇ ਫੈਸਲਾ ਵੀ ਆ ਸਕਦਾ ਹੈ। ਦੂਜੇ ਪਾਸੇ ਸਭ ਤੋਂ ਵੱਡੀ ਰਾਹਤ ਮਿਲੇਗੀ ਜਿਨ੍ਹਾਂ ਲੋਕਾਂ ਦੀ ਇਲੀਗਲ ਪ੍ਰਾਪਰਟੀ ਦੇ ਉੱਪਰ ਕਬਜ਼ਾ ਕੀਤਾ ਹੋਇਆ ਹੈ, ਉਹਨਾਂ ਨੂੰ ਲੈ ਕੇ ਵੀ ਇੱਕ ਵੱਡਾ ਫੈਸਲਾ ਆ ਸਕਦਾ ਹੈ। ਉਸ ਦੇ ਨਾਲ ਹੀ ਪੰਚਾਇਤੀ ਐਕਟ ਉੱਨੀ ਸੌ ਚੁਰਾਨਵੇਂ ਦੇ ਵਿੱਚ ਸੋਧ ਦਾ ਏਜੰਡਾ ਵੀ ਇਸ ਮੀਟਿੰਗ ਦੇ ਵਿੱਚ ਲਿਆਂਦਾ ਜਾਵੇਗਾ ਤੇ ਉਸ ਦੇ ਨਾਲ ਹੀ ਹੋਰ ਕੁਝ ਮੁੱਦੇ ਨੇ ਜਿਸ ਦੇ ਉੱਤੇ ਚਰਚਾ ਰਹੇਗੀ ਤੇ ਹਰ ਵਰਗ ਦੇ ਲਈ ਇਹ ਮੀਟਿੰਗ ਖਾਸ ਹੋਣ ਵਾਲੀ ਹੈ। ਮੀਟਿੰਗ ਸ਼ੁਰੂ ਹੋ ਚੁੱਕੀ ਹੈ ਤਾਂ ਮੀਟਿੰਗ ਤੋਂ ਬਾਅਦ ਸਾਹਮਣੇ ਆਵੇਗਾ ਕਿ ਕੀ ਕੁਝ ਖਾਸ ਮਿਲਣ ਵਾਲਾ ਹੈ ਇਸ ਮੀਟਿੰਗ ਤੋਂ ਬਾਅਦ Punjab ਨੂੰ, ਕਿਹੜੇ ਵੱਡੇ ਤੋਹਫੇ ਦੇ ਰਹੀ ਹੈ ਮਾਨ ਸਰਕਾਰ ਇਸ ਮੀਟਿੰਗ ਤੋਂ ਬਾਅਦ Punjab ਨੂੰ, ਤਾਂ ਉਸ ਦੇ ਉੱਤੇ ਵੀ ਖਾਸ ਨਜ਼ਰ ਬਣੀ ਰਹੇਗੀ ਕਿ ਇਸ ਮੀਟਿੰਗ ਦੇ ਵਿੱਚ ਹੋਰ ਕੀ ਕੁਝ ਖਾਸ ਰਹਿਣ ਵਾਲਾ ਹੈ। ਤਿੰਨ ਮੁੱਖ ਏਜੰਡਿਆਂ ਦੇ ਉੱਤੇ ਵੀ ਗੱਲਬਾਤ ਹੋਵੇਗੀ। ਇਸ ਤੋਂ ਇਲਾਵਾ ਪੰਚਾਇਤੀ ਚੋਣਾਂ ਆਉਣ ਵਾਲੀਆਂ ਨੇ, ਉਸ ਨੂੰ ਲੈ ਕੇ ਵੀ ਚਰਚਾਵਾਂ ਇਸ ਮੀਟਿੰਗ ਦੇ ਵਿੱਚ ਰਹਿਣਗੀਆਂ ਕਿ ਉਸ ਤੋਂ ਪਹਿਲਾਂ Punjab ਦੇ ਵਰਗ ਨੂੰ ਕੀ ਕੁਝ ਖਾਸ ਦਿੱਤਾ ਜਾ ਸਕਦਾ ਹੈ ਤੇ ਉਸ ਦੇ ਨਾਲ ਹੀ ਬਾਕੀ ਮੰਤਰੀਆਂ ਦੇ ਵੱਲੋਂ ਵੀ ਹਰ ਵਿਭਾਗ ਦੇ ਵਿੱਚ ਕੋਈ ਨਾ ਕੋਈ ਬਦਲਾਅ ਜ਼ਰੂਰ ਕੀਤਾ ਜਾਵੇਗਾ। ਤਾਂ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਮੁੱਦੇ ਖਾਸ ਰਹਿਣ ਵਾਲੇ ਆ, ਇਹਨਾਂ ਤੇ ਅਹਿਮ ਨਜ਼ਰ ਬਣੀ ਰਹੇਗੀ। ਹਾਲਾਂਕਿ ਹੁਣ ਜਿਹੜੀ ਵੱਡੀ ਖਬਰ ਹੈ ਕਿ ਮੀਟਿੰਗ ਸ਼ੁਰੂ ਹੋ ਚੁੱਕੀ ਹੈ।